ਸੋ ਇਹ ਆਪਣੇ ਵਾਈਸ ਪ੍ਰਿੰਸੀਪਲ ਸੀਮਾ ਮੈਡਮ ਆ ਗਏ ਆ। ਕਰਾਟੇ ਕੰਪੀਟੀਸ਼ਨ ਜਿਹੜਾ ਸ਼ੁਰੂ ਹੋਣ ਜਾ ਰਿਹਾ ਬਲਾਕ ਦਾ ਸੀਨੀਅਰ ਸੈਕੰਡਰੀ ਸਕੂਲ ਪਿੰਡ। ਤੁਹਾਡਾ ਸਵਾਗਤ ਕਰਦੇ ਹਾਂ, ਮੈਂ ਤੁਹਾਡਾ ਆਪਣਾ ਗੋਬਿੰਦ ਰਾਏ। ਦੱਸ ਦਈਏ ਕਿ ਰਾਣੀ ਲਕਸ਼ਮੀ ਬਾਈ ਕਰਾਟੇ ਟ੍ਰੇਨਿੰਗ ਜਿਹੜੀ ਚੱਲ ਰਹੀ ਸੀ ਪਿਛਲੇ ਕਈ ਦਿਨਾਂ ਤੋਂ, 40 ਦਿਨ ਦੀ ਟ੍ਰੇਨਿੰਗ ਸੀ। ਸੋ ਬਲਾਕ 2 ਦੀ ਜਿਹੜੀ ਕਰਾਟੇ ਚੈਂਪੀਅਨਸ਼ਿਪ ਸੀ, ਅੱਜ ਸ਼ੰਕਰ ਪਿੰਡ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਕਰਵਾਈ ਗਈ, ਜਿੱਥੇ ਲਗਭਗ 37 ਸਕੂਲਾਂ ਦੇ ਬੱਚਿਆਂ ਨੇ ਪਾਰਟੀਸਪੇਟ ਕੀਤਾ। ਸੋ ਆਓ ਵੇਖਦੇ ਹਾਂ ਇਸ ਸਾਰੇ ਕੰਪੀਟੀਸ਼ਨ ਦੀਆਂ ਕੁਝ ਝਲਕੀਆਂ। ਪੰਜਾਬ ਵਿੱਚ ਪਿਛਲੇ ਕਈ ਦਿਨਾਂ ਤੋਂ ਜੋ ਸਰਕਾਰੀ ਸਕੂਲਾਂ ਵਿੱਚ ਕਰਾਟੇ ਟ੍ਰੇਨਿੰਗ ਕਰਵਾਈ ਜਾ ਰਹੀ ਸੀ, ਉਸ ਦੀ ਅੱਜ ਨਕੋਦਰ ਬਲਾਕ 2 ਦੇ ਵਿੱਚ ਕਰਾਟੇ ਚੈਂਪੀਅਨਸ਼ਿਪ ਪਿੰਡ ਸ਼ੰਕਰ ਦੇ ਸੀਨੀਅਰ ਸੈਕੰਡਰੀ ਸਕੂਲ ਵਿੱਚ ਵਾਈਸ ਪ੍ਰਿੰਸੀਪਲ ਸੀਮਾ ਦੇਵੀ ਅਤੇ ਸੀਨੀਅਰ ਕਰਾਟੇ ਕੋਚ ਗੋਬਿੰਦ ਰਾਏ ਦੀ ਦੇਖ ਰੇਖ ਹੇਠ ਇਹ ਸਾਰਾ ਕਰਾਟੇ ਕੰਪੀਟੀਸ਼ਨ ਕਰਵਾਇਆ ਗਿਆ, ਜਿਸ ਵਿੱਚ ਕਰਾਟੇ ਕੋਚ ਰਕੇਸ਼ ਕੁਮਾਰ, ਕੁਲਵਿੰਦਰ ਕੁਮਾਰ, ਰਾਜਕੁਮਾਰ ਅਤੇ ਕਰਾਟੇ ਕੋਚ ਪ੍ਰਦੀਪ ਕੌਰ ਸੈਂਬੀ ਨੇ ਇਸ ਪੂਰੇ ਟੂਰਨਾਮੈਂਟ ਵਿੱਚ ਪੂਰਾ ਸਹਿਯੋਗ ਦੇ ਕੇ ਇਸ ਕੰਪੀਟੀਸ਼ਨ ਨੂੰ ਨੇਪਰੇ ਚਾੜਿਆ। ਆਓ ਵੇਖਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਕੁਝ ਝਲਕਾਂ। ਵਾਸ਼ੀ ਜਿਹੜੀ ਸੀ ਇਹਦੀ ਵਜ਼ਾਰੀ ਪੁਆਇੰਟ 2 ਪੁਆਇੰਟ ਮਿਲੇ ਨੇ। ਸੋ ਇੱਥੇ ਪਰਨੀਤੀ ਚੋਪੜਾ ਜੀ ਦੇ ਡੈਡੀ ਜੋ ਸਾਡੇ ਵਿੱਚ ਆ ਚੁੱਕੇ ਆ, ਸੋ ਪਵਨ ਚੋਪੜਾ ਜੀ, ਸੋ ਉਹਨਾਂ ਦਾ ਬਹੁਤ ਬਹੁਤ welcome ਕਰਦੇ ਆ। ਤੁਸੀਂ ਪੰਜਾਬ ਦੇ ਵਿੱਚ ਆਏ ਹੋ, ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ ਔਰ ਕਰਾਟੇ ਦੀ ਫਾਈਟ ਸ਼ੁਰੂ ਕਰਵਾ ਰਹੇ ਆ। ਸੋ ਬਹੁਤ ਬਹੁਤ ਕਲੈਪਿੰਗ ਕਰੋ ਬਾਈ। ਸੋ ਆ ਕੁਝ ਬੱਚੇ ਔਰ ਸਕੂਲ ਦੇ ਟੀਚਰ ਵੀ ਨਾਲ ਨੇ। ਹਾਂਜੀ ਸਰ, ਇਹ ਕਿਹੜੇ ਸਕੂਲ ਤੋਂ ਆਏ ਜੀ ਬੱਚੇ ਇਹ?
ਸਰ, ਸਾਡੇ ਬੱਚੇ, ਸਾਡਾ ਸਕੂਲ ਹੈ ਗੌਰਮੈਂਟ ਮਿਡਲ ਸਕੂਲ ਬਲਨੋ ਜੀ, ਨਕੋਦਰ 2 ਜਲੰਧਰ ਤੋਂ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਜੀ, ਵਧੀਆ ਖੇਡੇ ਬੱਚੇ?
ਹਾਂਜੀ। ਦੇਖੋ ਸਰ, ਬੱਚਿਆਂ ਨੂੰ ਸਾਡੇ ਕੋਚ ਸਾਹਿਬ ਨੇ ਵੀ ਬਹੁਤ, ਗੋਬਿੰਦ ਰਾਏ ਜੀ, ਤੁਸੀਂ ਮਤਲਬ ਕਿ ਬਹੁਤ ਸਾਡੀ ਹੈਲਪ ਕੀਤੀ, ਬੱਚਿਆਂ ਨੂੰ ਸਿਖਾਇਆ ਇੰਨਾ ਕੁਛ। ਬਾਕੀ ਸਾਡੇ ਅਨੀਤਾ ਮੈਡਮ ਨੇ ਵੀ ਬਹੁਤ ਸਾਥ ਦਿੱਤਾ ਹੈ। ਅਸੀਂ ਖੁਦ ਵੀ ਬਹੁਤ ਬੱਚਿਆਂ ਲਈ ਐਫਰਟ ਕੀਤਾ ਹੈ ਤੇ ਇੱਥੇ ਤੱਕ ਅਸੀਂ ਲੈ ਆਏ ਹਾਂ ਔਰ ਤੁਹਾਡੀ ਬਦੌਲਤ ਅਸੀਂ ਜਿੱਤ ਗਏ ਹਾਂ ਜੀ।
ਸੋ ਬਹੁਤ ਵਧੀਆ ਜੀ।
ਹਾਂਜੀ, ਹਾਂਜੀ।
ਇਹ ਹਮ ਬੱਚੇ ਕਿਹੜੇ weight ਵਿੱਚ ਫਾਈਟ ਲੜੀ ਆ?
40।
ਹਾਂਜੀ?
40।
ਅੱਛਾ, ਅੱਛਾ, ਤੁਸੀਂ ਦੱਸੋ ਕਿੱਦਾਂ ਜਿੱਤੇ ਹੋ, ਵਿਨਰ ਹੋ ਜਾਂ ਕਿਹੜੀ ਪੋਜੀਸ਼ਨ ਆਈ?
First position.
ਹਾਂ, ਕਿੱਦਾਂ ਦਾ ਲੱਗਿਆ ਕੰਪੀਟੀਸ਼ਨ ਲੜ ਕੇ?
ਮੈਨੂੰ ਬਹੁਤ ਵਧੀਆ ਲੱਗਾ।
ਮਜ਼ਾ ਆਇਆ? ਅੱਗੇ ਅੱਗੇ ਵੀ ਕਰਾਟੇ ਨੂੰ ਕੰਟੀਨਿਊ ਕਰਨਾ?
ਜੀ ਹਾਂਜੀ।
ਵਧੀਆ ਲੱਗੀ ਗੇਮ?
ਜੀ ਹਾਂਜੀ।
ਸੋ ਸੈਲਫ ਡਿਫੈਂਸ ਦੀ ਗੇਮ ਹੈ, ਆਪਣਾ ਆਪ ਬਚਾਅ ਕਰਨਾ ਕਿੱਦਾਂ ਨਾ ਇਹਦੇ ਵਿੱਚ ਸਿਖਾਇਆ ਜਾਂਦਾ। ਸੋ ਇਹ ਦੂਜੀਆਂ ਲੜਕੀਆਂ, ਇਹਨਾਂ ਨੇ ਵੀ ਬਹੁਤ ਵਧੀਆ ਇਹ ਆਪਣੇ ਇਹ ਕਿੱਦਾਂ ਤੁਹਾਡਾ ਕਿੱਦਾਂ ਦੀ ਰਹੀ ਫਾਈਟ? ਕਿੰਨੀਆਂ ਫਾਈਟਾਂ ਜਿੱਤੀਆਂ?
ਫਾਈਟਾਂ ਜਿੱਤੇ।
ਅੱਛਾ, ਦੋ ਫਾਈਟਾਂ ਜਿੱਤੀਆਂ ਤੇ ਵਧੀਆ ਰਹੀ ਹੈ। ਸੋ ਸਾਡੇ ਨਾਲ ਇਸ ਵੇਲੇ ਪਰਨੀਤੀ ਚੋਪੜਾ ਜੀ ਦੇ ਪਿਤਾ ਜੀ ਪਵਨ ਚੋਪੜਾ ਜੀ ਨਾਲ ਨੇ। ਸੋ ਹੋਰ ਸਮੂਹ ਸਟਾਫ ਵੀ ਸਾਡੇ ਨਾਲ ਨੇ। ਮੈਡਮ ਸੀਮਾ ਜੀ ਵਾਈਸ ਪ੍ਰਿੰਸੀਪਲ ਨੇ, ਮੈਡਮ ਹੋਣੀ ਪ੍ਰਦੀਪ ਮੈਡਮ, ਸਾਡੇ ਡੀਪੀ ਮੈਡਮ ਤੇ ਪ੍ਰਦੀਪ ਜੀ ਜੋ ਚੋਪੜਾ ਸਾਹਿਬ ਦੇ ਨਾਲ ਹੀ ਆਏ ਨੇ, ਉਹਨਾਂ ਦੇ ਫਰੈਂਡ ਨੇ। ਸੋ ਜੀ ਆਇਆਂ ਨੂੰ ਜੀ ਤੁਹਾਡਾ ਤਾਂ ਪਹਿਲਾਂ ਸ਼ੰਕਰ ਪਿੰਡ ਦੇ ਵਿੱਚ।
Thank you ਜੀ, ਬਹੁਤ ਬਹੁਤ ਮਿਹਰਬਾਨੀ ਜੀ। ਮੈਂ ਸ਼ੁਕਰਗੁਜ਼ਾਰ ਹਾਂ ਸਭ ਤੋਂ ਪਹਿਲਾਂ ਪ੍ਰਦੀਪ ਕੌਰ ਜੀ ਦਾ, ਜਿਨ੍ਹਾਂ ਨੇ ਮੈਂ ਇੱਥੇ ਅੱਜ ਨਕੋਦਰ ਆਉਣਾ ਸੀ ਬਾਈ ਚਾਂਸ, ਉਹਨਾਂ ਨੇ ਕਿਹਾ ਜੀ ਤੁਸੀਂ ਅੱਜ ਆ ਜਾਓ, ਅੱਜ ਸਪੈਸ਼ਲ ਦਿਨ ਹੈ। ਕੀ ਦਿਨ ਹੈ ਜੀ? ਕਿ ਇੱਥੇ ਇੱਕ ਸਾਡੇ ਕੰਪੀਟੀਸ਼ਨ ਚੱਲ ਰਿਹਾ ਕਰਾਟੇ ਦਾ ਸ਼ੰਕਰ ਪਿੰਡ ਦੇ ਵਿੱਚ, ਜਿਹਦੇ 'ਚ ਸਾਡਾ ਗਵਰਨਮੈਂਟ ਸਕੂਲ ਹੈ ਔਰ ਵਾਈਸ ਪ੍ਰਿੰਸੀਪਲ ਮੈਮ ਜਿਹੜੇ ਸੀਮਾ ਮੈਡਮ ਨੇ ਜਾਂ ਡੀਪੀ ਮੈਮ ਨੀਲਮ ਜੀ ਨੇ ਔਰ ਪ੍ਰਦੀਪ ਕੌਰ ਜੀ ਉਹਦੇ ਹੈੱਡ ਨੇ ਇਸ ਕਰਾਟੇ ਕਾਰਜਕ੍ਰਮ ਦੇ। ਤੇ ਮੈਨੂੰ ਉਹ ਬੜਾ ਅੱਛਾ ਲੱਗਾ ਇਸ ਪਿੰਡ 'ਚ ਆ ਕੇ। ਸਭ ਤੋਂ ਪਹਿਲਾਂ ਤਾਂ ਸਕੂਲ ਇੰਨਾ ਵਧੀਆ ਔਰ ਉਹ ਵੀ ਐਸੇ ਪਿੰਡ 'ਚ ਇੰਨੇ ਰਿਸੋਰਸਿਸ, ਇੰਨੇ ਚੀਜ਼ਾਂ ਇਹਨਾਂ ਨੇ ਪ੍ਰਿੰਸੀਪਲ ਮੈਮ ਨੇ ਜਾਂ ਵਾਈਸ ਪ੍ਰਿੰਸੀਪਲ ਮੈਮ ਨੇ ਜਾਂ ਸਾਰੇ ਟੀਚਰਸ ਨੇ ਮੁਸ਼ੱਕਤ ਨਾਲ, ਮਿਹਨਤ ਨਾਲ ਇਸ ਸਕੂਲ ਨੂੰ ਜਿਸ ਤਰੀਕੇ ਨਾਲ ਸਿੰਚਿਆ ਹੋਇਆ, ਜਿਸ ਤਰੀਕੇ ਨਾਲ ਸਕੂਲ ਨੂੰ ਉਹ ਚਲਾ ਰਹੇ ਨੇ, ਇੰਨਾ ਵਧੀਆ ਮੈਨੂੰ ਲੱਗਾ ਕਿ ਪਿੰਡ 'ਚ ਤਕਰੀਬਨ ਐਕਸਪੈਕਟੇਸ਼ਨ ਨਹੀਂ ਹੁੰਦੀ ਬੱਚੇ ਬੰਦੇ ਦੀ ਕਿਸੇ ਦੀ ਕਿ ਇੰਨਾ ਵਧੀਆ ਸਕੂਲ ਵੀ ਕਿਸੇ ਪਿੰਡ ਦੀ ਪ੍ਰਾਪਰਟੀ ਦੇ ਵਿੱਚ ਹੋ ਸਕਦਾ ਹੈ ਜਾਂ ਜਗ੍ਹਾ ਦੇ ਵਿੱਚ ਹੋ ਸਕਦਾ ਹੈ।
ਸੋ ਸਰ, ਮੈਂ ਪੁੱਛਣਾ ਚਾਹੂੰਗਾ, ਫਿਲਮਾਂ ਦੇ ਵਿੱਚ ਆਪਾਂ ਅਕਸਰ ਦੇਖਦੇ ਹਾਂ ਕਿ ਲੜਕੀਆਂ ਬਹੁਤ ਵਧੀਆ ਤਰੀਕੇ ਨਾਲ ਫਾਈਟ ਕਰਦੀਆਂ, ਹਾਂਜੀ, ਉਹਨਾਂ ਨੂੰ ਬਹੁਤ ਬਲਵਾਨ ਦਿਖਾਇਆ ਜਾਂਦਾ ਆ। ਤੁਹਾਡੀ ਬੇਟੀ ਨੇ ਵੀ ਕਾਫੀ ਫਿਲਮਾਂ ਇੱਦਾਂ ਦੀਆਂ ਕੀਤੀਆਂ ਜਿਹਦੇ ਵਿੱਚ ਉਹ ਬਹੁਤ ਉਹਨਾਂ ਨੂੰ ਕਹਿ ਲਓ ਯੋਧੇ ਦਿਖਾਇਆ ਗਿਆ। ਇੱਥੇ ਕਰਾਟੇ ਦੇ ਕੰਪੀਟੀਸ਼ਨ ਦੇ ਵਿੱਚ ਆਏ ਹੋ ਤੁਸੀਂ, ਕਰਾਟੇ ਖੇਡ ਰਹੇ ਬੱਚਿਆਂ ਨੂੰ ਦੇਖਿਆ, ਕਿ ਲੱਗਦਾ ਕਿ ਉਹ ਉਹਨਾਂ ਦੀਆਂ ਫਾਈਟਾਂ ਵਿੱਚ, ਉਸ ਫਾਈਟ ਵਿੱਚ, ਫਿਲਮੀ ਫਾਈਟ ਔਰ ਇੱਥੇ ਦੀ ਫਾਈਟ ਵਿੱਚ ਕੋਈ ਡਿਫਰੈਂਟ ਹੈ?
ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ। ਸਭ ਤੋਂ ਪਹਿਲਾਂ ਤਾਂ ਦੇਖੋ, ਮੈਨੂੰ ਖੁਸ਼ੀ ਇਸ ਗੱਲ ਦੀ ਹੋਈ ਹੈ ਕਿ ਇਸ ਦੇ ਜਿਹੜੇ ਬੱਚੇ ਨੇ ਉਹ ਫਰੋਮ ਡਿਪਰਾਈਵਡ ਬੈਕਗ੍ਰਾਉਂਡ ਨੇ ਵਿਚਾਰੇ, ਫਰੋਮ ਦੀ ਪੂਅਰ ਬੈਕਗ੍ਰਾਉਂਡ ਨੇ, ਰਿਸੋਰਸ ਉਹਨਾਂ ਕੋਲ ਘੱਟ ਨੇ, ਘਰੋਂ ਜੋ ਕੁਝ ਉਹਨਾਂ ਨੂੰ ਮਦਦ ਮਿਲਣੀ ਚਾਹੀਦੀ ਉਹ ਨਹੀਂ ਮਿਲੀ ਹੋਈ। ਉਹਦੇ ਬਾਵਜੂਦ ਇਹ ਸਕੂਲ ਇਹਨਾਂ ਨੂੰ ਇੰਨੀਆਂ ਚੀਜ਼ਾਂ ਪ੍ਰੋਵਾਈਡ ਕਰ ਰਿਹਾ ਜਿਹੜਾ ਕਿ ਬਹੁਤ ਹੀ ਉਹਨਾਂ ਵਾਸਤੇ ਇੱਕ ਇਨਕਰੇਜਮੈਂਟ ਵਾਲੀ ਗੱਲ ਹੈ। ਔਰ ਇਹ ਜੀਵਨ 'ਚ ਜਿਹੜੀ ਜਿਹੜੀ ਇਸ ਕਿਸਮ ਦੀ ਐਜੂਕੇਸ਼ਨ ਹੁੰਦੀ ਹੈ, ਇਸ ਕਿਸਮ ਦੀ ਜਿਹੜੀ ਟ੍ਰੇਨਿੰਗ ਹੁੰਦੀ ਹੈ, ਇਸ ਕਿਸਮ ਦੀ ਜਿਹੜੀ ਪੜ੍ਹਾਈ ਦੇ ਨਾਲ ਨਾਲ, ਚੰਗੀ ਪੜ੍ਹਾਈ ਦੇ ਨਾਲ ਜਿਹੜੀ ਅਦਰ ਐਕਟੀਵਿਟੀਜ਼ ਜਿਹੜੀਆਂ ਨਾਲ ਅਗਰ ਬੱਚੇ ਨੂੰ ਮਿਲਣ ਤੇ ਬੱਚਾ ਬਹੁਤ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਉਹ ਬਾਅਦ ਵਿੱਚ ਉਹ ਸੈਲਫ ਸਫੀਸ਼ੀਐਂਟ ਹੋ ਜਾਂਦਾ ਹੈ, ਆਪਣੇ ਕੰਮ ਨੂੰ ਖੁਦ ਉਹ ਸਮਝ ਲੈਂਦਾ ਵੀ ਮੈਂ ਹੁਣ ਕਿਸ ਤਰ੍ਹਾਂ ਇਸ ਦੁਨੀਆ ਨਾਲ ਫਾਈਟ ਕਰਨਾ ਜਾਂ ਮੇਰੇ ਨਾਲ ਕੌਣ ਆ ਰਿਹਾ ਤੇ ਮੈਨੂੰ ਕਿਸ ਤਰ੍ਹਾਂ ਹੈਂਡਲ ਕਰਨਾ, ਕਿਸ ਤਰ੍ਹਾਂ ਡੀਲ ਕਰਨਾ। ਇਹ ਚੀਜ਼ਾਂ ਜਿਹੜਾ ਸਕੂਲ ਹੀ ਪ੍ਰੋਵਾਈਡ ਕਰਦਾ ਹੈ, ਘਰੋਂ ਵਿੱਚ ਇਹਨਾਂ ਨੂੰ ਉਹ ਨਹੀਂ ਮਿਲ ਰਹੀਆਂ ਚੀਜ਼ਾਂ ਜਿਹੜੀਆਂ ਸਕੂਲ ਮਿਲੀਆਂ ਨੇ। ਮੈਨੂੰ ਖੁਸ਼ੀ ਸਭ ਤੋਂ ਜ਼ਿਆਦਾ ਇਹ ਹੋ ਰਹੀ ਹੈ ਕਿ ਇੱਥੇ ਜਿਹੜੇ ਬੱਚਿਆਂ ਨੂੰ ਜਿਹੜੀ ਐਜੂਕੇਸ਼ਨ ਫਿਜ਼ੀਕਲ ਐਕਟੀਵਿਟੀਜ਼ ਤੋਂ ਲੈ ਕੇ ਅਦਰ ਐਜੂਕੇਸ਼ਨ, ਜਿਹੜੀ ਮੈਂ ਜਾ ਕੇ ਸਕੂਲ ਸਾਰਾ ਮੈਂ ਵਿਜ਼ਿਟ ਕੀਤਾ, ਇੱਕ ਇੱਕ ਕਲਾਸ ਇਹਨਾਂ ਦਾ, ਜਿਹੜੀ ਵੀ lab, science lab, maths, plus 2 ਦੇ ਜਿਹੜੇ ਬੱਚੇ, ਛੋਟੇ ਬੱਚੇ, ਜਿਸ ਤਰੀਕੇ ਨਾਲ ਉਹਨਾਂ ਨੂੰ ਇੱਥੇ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਮੈਂ ਬੜਾ ਖੁਸ਼ ਹਾਂ ਆ ਕੇ ਸਕੂਲ 'ਚ, ਬੜਾ ਹੀ ਖੁਸ਼ ਹੋਇਆ।
ਸੋ ਸਰ, ਪਰਨੀਤੀ ਚੋਪੜਾ ਜੀ ਦੀ ਮੈਰਿਜ ਹੋ ਗਈ ਹੈ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਸੋ ਉਹਨਾਂ ਦੇ ਹਸਬੰਡ ਜਿਹੜੇ ਆ, ਪੋਲੀਟੀਕਲ ਬੈਕਗ੍ਰਾਉਂਡ ਹੈ ਉਹਨਾਂ ਦਾ।
ਜੀ।
ਕੀ ਪਰਨੀਤੀ ਚੋਪੜਾ ਵੀ ਪੋਲੀਟੀਕਲ ਲਾਈਨ 'ਤੇ ਜਾਓਗੇ?
ਦੇਖੋ ਜੀ, ਸਭ ਤੋਂ ਵੱਡਾ thank you very much ਕਿ ਤੁਸੀਂ ਮੈਨੂੰ ਮੁਬਾਰਕ ਦੇ ਰਹੇ ਹੋ, ਲੇਕਿਨ ਇੱਕ ਚੀਜ਼ ਮੈਂ ਤਾਂ ਬੜੀ ਕਲੀਅਰ ਕਰ ਦੇਣਾ ਚਾਹੁੰਦਾ, ਇਹ ਬੜਾ ਕੁਝ ਲੋਕਾਂ ਨੂੰ ਸ਼ਾਇਦ ਗਲਤ ਕੁਝ ਨਾ ਮੈਸੇਜ ਆਏ ਕਿ ਸਭ ਤੋਂ ਵੱਡੀ ਗੱਲ ਹੈ ਕਿ ਪਰਨੀਤੀ ਨੂੰ ਪੋਲਿਟਿਕਸ ਦਾ ਕੁਝ ਨਹੀਂ ਪਤਾ ਤੇ ਸਾਡੇ ਰਾਘਵ ਚੱਢਾ ਜੀ ਨੂੰ ਜਿਹੜਾ ਫਿਲਮਾਂ ਦਾ ਕੱਖ ਨਹੀਂ ਪਤਾ।
ਜੀ।
ਸੋ ਸਭ ਤੋਂ ਵੱਡਾ ਤੇ ਗੱਲ ਇਹ ਹੈ ਕਿ ਦੋਨੋਂ ਨੂੰ ਇੱਕ ਦੂਸਰੇ ਦੇ ਕੈਰੀਅਰ ਦਾ ਕੁਝ ਨਹੀਂ ਪਤਾ ਤੇ ਆਪਣਾ ਆਪਣਾ ਕਰੀਅਰ ਉਹ ਆਪਣੇ ਆਪ ਤਰੀਕੇ ਨਾਲ, ਜਿਸ ਤਰੀਕੇ ਨਾਲ ਉਹ ਫਿਲਮਾਂ 'ਚ ਕੰਮ ਕਰ ਰਹੇ ਨੇ। ਹਾਲੇ ਉਹਦੀ ਪਿਕਚਰਾਂ ਆਉਣ ਵਾਲੀਆਂ ਨੇ, ਕੁਝ ਦੇਖੋਗੇ ਤੁਸੀਂ, ਕਈ ਕੰਮ ਉਹਨਾਂ ਦੇ ਆਉਣ ਵਾਲੇ ਨੇ, ਉਹ ਦੇਖੋਗੇ।
ਤੇ ਸਰ, ਤਾਲਮੇਲ ਕਿੱਦਾਂ ਬਣਿਆ?
ਤਾਲਮੇਲ ਤਾਂ ਬੜੇ ਤੁਹਾਨੂੰ ਪਤਾ ਹੀ ਹੋਣਾ ਕਿ ਇਹ ਸਭ ਤੋਂ ਪਹਿਲਾਂ ਲੰਡਨ 'ਚ ਇਹਨਾਂ ਨੂੰ ਬੁਲਾਇਆ ਗਿਆ, ਕਿਉਂਕਿ ਦੋਨੋਂ ਪਰਨੀਤੀ ਜਿਹੜੀ ਮੈਂਚੈਸਟਰ 'ਚ ਪੜ੍ਹੀ ਸੀ ਤੇ ਰਾਘਵ ਜੀ ਜਿਹੜੇ ਸਨ ਉਹ ਲੰਡਨ ਸਕੂਲ ਆਫ ਇਕਨੋਮਿਕਸ ਤੋਂ ਪੜ੍ਹੇ ਹੋਏ ਨੇ, ਚਾਰਟਰਡ ਅਕਾਊਂਟੈਂਟ ਨੇ, ਪੜ੍ਹੇ ਲਿਖੇ ਨੇ। ਤੇ ਉੱਥੇ ਜਿਹਦੇ ਵੀ ਲੰਡਨ 'ਚ ਬੱਚੇ ਪੜ੍ਹਦੇ ਨੇ, ਉਹ ਹਰ ਸਾਲ ਨਾ ਲੰਡਨ ਜਿਹੜੀ ਗਵਰਨਮੈਂਟ ਹੈ ਉਹ ਬੱਚਿਆਂ ਨੂੰ ਸਿਲੈਕਟ ਕਰਦੀ ਹੈ ਕੁਝ ਅਵਾਰਡ ਕਰਨ ਵਾਸਤੇ। ਤੇ ਇਹ ਦੋਨੋਂ ਬੱਚਿਆਂ ਨੂੰ ਉੱਥੇ ਇਕੱਠੇ ਹੀ ਬੁਲਾਇਆ ਗਿਆ ਅਵਾਰਡ ਕਰਨ ਵਾਸਤੇ।
ਜੀ।
ਉੱਥੇ ਫਸਟ ਮੁਲਾਕਾਤ ਇਹਨਾਂ ਦੀ ਹੋਈ ਤੇ ਉਹਦੇ ਵਿੱਚ ਫਿਰ ਉਹ ਮੇਰਾ ਬੇਟਾ ਜਿਹੜਾ ਉਹਨਾਂ ਦਾ ਬੜਾ ਫੈਨ ਹੈ, ਉਹ ਮਿਲਣਾ ਚਾਹੁੰਦੇ ਸੀ, ਮਿਲੇ, ਇੱਕ ਵਾਰੀ ਕਾਫੀ ਤੇ ਮਿਲੇ। ਫਿਰ ਉਸ ਤੋਂ ਬਾਅਦ ਇੱਥੇ ਪਰਨੀਤੀ ਜਿਹੜੀ ਹੈ ਉਹਦੀ ਪਿਕਚਰ ਆਉਣ ਵਾਲੀ ਇੱਕ ਹਿੰਦੀ, ਜਿਹੜੀ ਕਿ ਇਮਤਿਆਜ਼ ਅਲੀ ਜੀ ਨੇ ਬਣਾਈ ਹੈ, ਉਹ ਨਾਮ ਮੈਂ ਬਾਅਦ ਚ ਦੱਸਾਂਗਾ ਕਿਉਂਕਿ ਹਾਲੇ ਮੈਂ ਦੱਸਣਾ ਨਹੀਂ ਚਾਹੁੰਦਾ, ਉਹ ਆਪਣੇ ਆਪ ਹੀ ਪ੍ਰਮੋਟ ਕਰਨਗੇ।
ਠੀਕ ਠੀਕ ਹੈ, ਠੀਕ ਹੈ।
ਲੇਕਿਨ ਉਹ ਪਿਕਚਰ ਤੁਹਾਨੂੰ ਬਹੁਤ ਹੀ ਪਸੰਦ ਆਏਗੀ। ਪੂਰੇ ਇੰਡੀਆ 'ਚ ਉਹ ਬੜੇ ਇੱਕ ਲੈਜੈਂਡਰੀ ਬੰਦੇ ਦੀ ਬਾਇਓਪਿਕ ਬਣ ਰਹੀ ਹੈ, ਬਣ ਚੁੱਕੀ ਹੈ ਆਲਰੇਡੀ, ਤੇ ਉਹ ਹੁਣ ਰਿਲੀਜ਼ ਹੋਏਗੀ। ਤੇ ਉਹਦੀ ਸ਼ੂਟਿੰਗ ਦੇ ਦੌਰਾਨ ਇੱਥੇ ਸਨ ਤੇ ਉਹਦੇ 'ਚ ਵੀ ਇੱਕ ਦੋ ਵਾਰੀ ਉਹਨਾਂ ਨਾਲ ਮੁਲਾਕਾਤ ਹੋਈ। ਤੇ ਇਹ ਜਨਵਰੀ 25-26 ਨੂੰ ਕਿਤੇ ਉੱਥੇ ਮਿਲੇ ਨੇ ਲੰਡਨ, ਜਿਹੜਾ ਅਵਾਰਡ ਹੋਇਆ, ਤੇ ਉਸ ਤੋਂ ਬਾਅਦ ਮਈ ਦੇ ਵਿੱਚ ਤੇ ਅਸੀਂ ਅੰਗੇਜਮੈਂਟ ਵੀ ਹੋ ਗਈ ਸੀ ਤੇ ਸੈਪਟੈਂਬਰ 'ਚ ਜਿਹੜਾ ਤਕਰੀਬਨ ਰੱਬ ਦੀ ਕਿਰਪਾ ਕੀਤੀ ਕਿ ਦੋਨੇ ਮੇਲ ਮਿਲਾਤੇ ਤੇ ਪੂਰਾ ਜਿਹੜਾ ਹੈ ਉਹਨਾਂ ਦਾ ਪ੍ਰਣੈ ਸੂਤਰ 'ਚ ਬੰਨ ਗਏ।
ਸੋ ਰੱਬ ਨੇ ਚਾਹਿਆ ਸੀ, ਜੋ ਉਹਨਾਂ ਦੇ ਸੰਜੋਗ ਲਿਖੇ ਸੀ। ਸੋ ਅਸੀਂ ਪਰਨੀਤੀ ਚੋਪੜਾ ਜੀ ਦਾ ਕੰਮ ਵੀ ਦੇਖਿਆ ਫਿਲਮਾਂ ਵਿੱਚ, ਬਹੁਤ ਵਧੀਆ ਆਰਟਿਸਟ ਨੇ, ਬਹੁਤ ਵਧੀਆ ਆਪਣਾ ਐਨ ਚੂੜ ਦੇ ਨਾਲ, ਕਹਿੰਦੇ ਪੰਜਾਬੀ 'ਚ ਕਹਿੰਦੇ ਨਾ ਕਿ ਚੂੜ ਦੇ ਨਾਲ ਕੰਮ ਕਰਦੇ ਨੇ, ਬਹੁਤ ਦਿਲਚਸਪੀ ਦੇ ਨਾਲ ਆਪਣੇ ਐਕਟ ਨੂੰ ਨਿਭਾਉਂਦੇ ਨੇ।
ਜੀ।
ਸੋ ਬਹੁਤ ਬਹੁਤ ਇੱਕ ਵਾਰ ਫੇਰ ਤੁਹਾਡਾ ਜੀ ਆਇਆਂ ਨੂੰ ਜੀ।
Thank you very much ਜੀ। ਮੈਨੂੰ ਬੜਾ ਸ਼ੁਕਰ, ਬੜਾ ਚੰਗਾ ਲੱਗ ਰਿਹਾ ਔਰ ਮੈਂ ਦਿਲ ਕਰਦਾ ਕਿ ਮੈਂ ਇਹੋ ਜਿਹੀ ਸੰਸਥਾਵਾਂ ਦੇ ਵਿੱਚ ਬਾਰ-ਬਾਰ ਆਵਾਂ ਔਰ ਮੈਨੂੰ ਬਾਰ-ਬਾਰ ਆਮੰਤਰਿਤ ਕੀਤਾ ਜਾਏ।
ਜੀ।
ਮੇਰਾ ਦਿਲ ਬਹੁਤ ਲੱਗਦਾ ਕਿ ਬੱਚੇ ਜਿੱਥੇ ਗਰੋ ਕਰ ਰਹੇ ਹੋਣ, ਜਿੱਥੇ ਬੱਚੇ ਆਪਣਾ ਫਿਊਚਰ ਨੇ ਸਾਡੇ ਦੇਸ਼ ਦੇ, ਅਗਰ ਉਹਨਾਂ ਨੂੰ ਇਹੋ ਜਿਹੀ ਐਜੂਕੇਸ਼ਨ ਮਿਲ ਰਹੀ ਹੈ, ਸਾਰਾ ਕੁਝ ਮਿਲਾ ਕੇ, ਬੁਕਿਸ਼, ਅਕੈਡਮਿਕ ਐਂਡ ਉਸ ਤੋਂ ਬਾਅਦ ਜਿਹੜੀ ਫਿਜ਼ੀਕਲ ਐਕਟੀਵਿਟੀਜ਼, ਅਦਰ ਐਕਟੀਵਿਟੀਜ਼ ਜਿਹੜੀਆਂ ਉਹਨਾਂ ਨੂੰ ਜ਼ਿੰਦਗੀ 'ਚ ਘਰੋਂ ਨਹੀਂ ਮਿਲਦੀਆਂ, ਜਿਹੜੇ ਸਕੂਲਾਂ 'ਚ ਮਿਲਣ, ਮੈਨੂੰ ਬੜਾ ਖੁਸ਼ ਹੁੰਦਾ। ਮੈਂ ਇਹਨਾਂ ਟੀਚਰਸ ਨੂੰ ਬਹੁਤ ਮੁਬਾਰਕ ਦਿੰਦਾ। ਮੈਂ ਸਾਰੇ ਟੀਚਰਸ ਨੂੰ ਮਿਲਿਆ, ਸਾਰੇ ਸਕੂਲ ਨੂੰ ਮਿਲਿਆ ਔਰ ਇੰਨੀ ਯੰਗ ਫੋਰਸ ਇਹਨਾਂ ਕੋਲ ਹੈਗੀ ਹੈ ਔਰ ਸਾਰੇ ਸਾਰੇ ਜਿਹੜੇ ਟੀਚਰਸ ਨੇ ਬੜੇ ਹੀ ਪੋਜ਼ਿਟਿਵ ਤਰੀਕੇ ਨਾਲ ਬੱਚਿਆਂ ਨੂੰ ਇੱਥੇ ਪਾਲ ਪੋਸ ਰਹੇ ਨੇ, ਜਿਹੜਾ ਕਿ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ। ਮੈਂ ਬਹੁਤ ਮੁਬਾਰਕ ਦਿੰਦਾ ਹਰ ਇੱਕ ਇਸ ਸਕੂਲ 'ਚ ਆ ਕੇ ਬੜਾ ਖੁਸ਼ ਹੋਇਆ।
ਸੋ ਧੰਨਵਾਦ ਜੀ ਤੁਹਾਡਾ, ਧੰਨਵਾਦ ਤੁਹਾਡਾ ਬਹੁਤ ਬਹੁਤ।
Thank you very much, thank you very much, thank you.
Thank you, thank you.
School the staff ਵੀ ਸਾਡੇ ਨਾਲ ਨੇ, ਵਾਈਸ ਪ੍ਰਿੰਸੀਪਲ ਮੈਡਮ ਸੀਮਾ ਜੀ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕਿ ਅੱਜ ਪਵਨ ਚੋਪੜਾ ਜੀ ਇੱਥੇ ਆਏ ਆ ਆਪਣੇ ਸਕੂਲ ਦੇ ਵਿੱਚ, ਕਿੱਦਾਂ ਦਾ ਮਹਿਸੂਸ ਹੋ ਰਿਹਾ ਤੇ ਕੀ ਕਹਿਣਾ ਚਾਹੋਗੇ?
ਹਾਂ, ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਪਵਨ ਚੋਪੜਾ ਜੀ ਦਾ ਕਿ ਅਚਨਚੇਤ ਹੀ ਉਹ ਸਾਡੇ ਸਕੂਲ ਵਿਜ਼ਿਟ ਕੀਤਾ ਤੇ ਬਹੁਤ ਅੱਛਾ ਲੱਗਿਆ। ਸਾਰੇ ਸਟਾਫ ਨੂੰ ਬਹੁਤ ਖੁਸ਼ੀ ਹੋਈ, ਬੱਚਿਆਂ ਨੂੰ ਬਹੁਤ ਖੁਸ਼ੀ ਹੋਈ ਔਰ ਇਹਨਾਂ ਨੇ ਸਾਡਾ ਸਕੂਲ ਦੇਖ ਕੇ ਬਹੁਤ ਪ੍ਰਸੰਨ ਹੋਏ ਔਰ ਇਹ ਵੀ ਡਿਮਾਂਡ ਪੁੱਛਿਆ ਵੀ ਤੁਹਾਡੀ ਹੋਰ ਕੀ ਚੀਜ਼ ਚਾਹੀਦਾ। ਸਾਡਾ ਸਕੂਲ ਆਲਰੇਡੀ ਬਹੁਤ ਅੱਛਾ ਹੈ, ਬਲੋਕ ਦਾ ਸਕੂਲ ਹੈ, ਸਟਾਫ ਬਹੁਤ ਮਿਹਨਤੀ ਹੈ ਤੇ ਸਾਨੂੰ ਇੱਕਦਮ ਸਰਪ੍ਰਾਈਜ਼ ਜਿਹਾ ਹੋਇਆ, ਬਹੁਤ ਸ਼ੌਕ ਲੱਗਾ ਕਿ ਸਰ ਆਏ ਤੇ ਔਰ ਖੁਸ਼ੀ ਬਹੁਤ ਹੈ। ਸਾਨੂੰ ਕੋਈ ਅਲਫਾਜ਼ ਹੀ ਨਹੀਂ ਹੈਗੇ ਕਿ ਸਰ ਦਾ ਕਿਵੇਂ thanks ਕਰੀਏ। ਔਰ ਮੈਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਪ੍ਰਦੀਪ ਜੀ ਦਾ ਔਰ ਮੈਡਮ ਪ੍ਰਦੀਪ ਜੀ, ਉਹਨਾਂ ਦੇ ਕਰਕੇ ਹੀ ਸਾਡੇ ਸਕੂਲ ਵਿੱਚ ਇਹਨਾਂ ਦੇ ਅਚਾਨਕ ਵਿਜ਼ਿਟ ਹੋਈ। ਔਰ ਪਰਨੀਤੀ ਜੀ ਨੂੰ ਤੇ ਰਾਘਵ ਚੱਢਾ ਜੀ ਨੂੰ ਸਾਡੇ ਵੱਲੋਂ ਬਹੁਤ ਬਹੁਤ ਬੈਸਟ ਵਿਸ਼ਿਜ਼, ਉਹਨਾਂ ਦੇ ਵਿਆਹ ਦੀਆਂ ਬਹੁਤ ਬਹੁਤ ਮੁਬਾਰਕ।
ਸੋ ਸਾਡੇ ਨਾਲ ਪ੍ਰਦੀਪ ਕੌਰ ਸੈਂਬੀ ਮੈਡਮ ਹੈਗੇ ਨੇ। ਹਾਂਜੀ ਮੈਡਮ, ਤੁਸੀਂ ਅੱਜ ਤੁਹਾਨੂੰ ਵਿਸ਼ੇਸ਼ ਤੌਰ ਤੇ ਕਹਿ ਲਓ ਤੁਹਾਡੇ ਸੱਦੇ ਤੇ ਆਏ ਨੇ ਤੇ
ਮੈਂ ਜਦੋਂ ਵੀ ਸਰ ਨਕੋਦਰ ਆਉਂਦੇ ਆ, ਹਮੇਸ਼ਾ ਮੈਨੂੰ ਮਿਲ ਕੇ ਜਾਂਦੇ ਆ ਤੇ ਮੈਂ ਇਸ ਵਾਰ ਘਰ ਨਹੀਂ ਮੁਲਾਕਾਤ ਹੋਈ, ਇਸ ਵਾਰ ਇਸ ਸਕੂਲ ਦੇ ਵਿੱਚ ਮੁਲਾਕਾਤ ਹੋਈ ਹੈ।
ਆ ਜਾਓ ਦੁਬਾਰਾ, ਦੁਬਾਰਾ ਜੀ।
ਬਹੁਤ ਬਹੁਤ ਅੱਛਾ ਲੱਗਦਾ ਸਰ।
ਧੰਨਵਾਦ ਜੀ। ਸੋ ਸਾਡੇ ਨਾਲ ਇੱਥੇ ਸਕੂਲ ਦੇ ਵਿੱਚ ਬੱਚਿਆਂ ਨੂੰ ਸਪੋਰਟਸ ਕਰਾਉਂਦੇ ਆ ਡੀਪੀ ਮੈਡਮ। ਤੇ ਮੈਡਮ, ਤੁਸੀਂ ਸਾਨੂੰ ਇਹ ਦੱਸੋ ਵੀ ਅੱਜ ਅਚਨਚੇਤ ਇਹ ਬੱਚਿਆਂ ਦੇ ਕਰਾਟੇ ਦੀ ਗੇਮ ਦੇਖਣ ਆ ਗਏ ਤੇ ਤੁਹਾਨੂੰ ਕਿੱਦਾਂ ਲੱਗਿਆ, ਬੱਚਿਆਂ ਨੂੰ ਕੀ ਮਹਿਸੂਸ ਹੋਇਆ?
ਹਾਂਜੀ ਸਰ। ਹਾਂਜੀ ਸਰ ਜੀ, ਸਾਨੂੰ ਪਵਨ ਚੋਪੜਾ ਜੀ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਤੇ ਇਹ ਅਚਨਚੇਤ ਹੀ ਸਾਡੇ ਸਕੂਲ ਦੇ ਵਿੱਚ ਆਏ। ਅੱਜ ਕਰਾਟਿਆਂ ਦਾ ਕੰਪੀਟੀਸ਼ਨ ਸੀ ਬਲਾਕ ਲੈਵਲ ਦਾ ਤੇ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ, ਸਾਡੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਅਸੀਂ ਇੰਨੀ ਵੱਡੀ ਮਹਾਨ ਹਸਤੀ ਨੂੰ ਅੱਜ ਆਪਣੀ ਅੱਖਾਂ ਦੇ ਨਾਲ ਨਜ਼ਦੀਕ ਖੜ੍ਹ ਕੇ ਦੇਖਿਆ।
ਨਹੀਂ ਨਹੀਂ, ਨੀਵਾਂ ਰੱਖੋ, ਨੀਵਾਂ ਰੱਖੋ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you very much.
Madam, ਇਦਾਂ ਨਹੀਂ ਲੱਗਾ ਵੀ ਮੈਨੂੰ ਤਾਂ ਇਦਾਂ ਮਹਿਸੂਸ ਹੋਇਆ ਵੀ ਪਵਨ ਚੋਪੜਾ ਸਰ ਆ ਗਏ ਤੇ ਨਾਲ ਹੀ ਪਰਨੀਤੀ ਚੋਪੜਾ ਜੀ ਵੀ ਆ ਰਹੇ। ਨੀਲਮ ਜੀ, ਤੁਹਾਨੂੰ ਕੁਛ ਇਦਾਂ ਲੱਗਿਆ?
ਹਾਂਜੀ ਸਰ ਜੀ, ਜਦੋਂ ਮੈਨੂੰ ਕਰਾਟਿਆਂ ਵਾਲੀ ਮੈਡਮ ਪ੍ਰਦੀਪ ਮੈਡਮ ਨੇ ਦੱਸਿਆ ਕਿ ਪਵਨ ਚੋਪੜਾ ਜੀ ਆਪਣੇ ਸਕੂਲ ਆ ਰਹੇ ਤੇ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ, ਮੈਂ ਨਾ ਸਾਰੇ ਸਟਾਫ ਨੂੰ ਦੱਸਣ ਗਈ, ਆਪ ਜਾ ਕੇ ਦੱਸਿਆ।
ਆ ਜਾਣਗੇ, ਆ ਜਾਣਗੇ, ਆ ਜਾਣਗੇ।
ਮੈਂ ਕਿਹਾ ਤੁਸੀਂ ਕਹਿੰਦੇ ਸੀ ਮਿਲਣਾ ਉਹਨਾਂ ਨੂੰ ਤੇ ਹੁਣ ਮਿਲ ਲਿਓ ਸਾਰੇ ਜਣੇ। ਤੇ ਇਸ ਕਰਕੇ ਸਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
Thank you, thank you,
ਅੱਜ ਅਸੀਂ ਆਪਣੀਆਂ ਅੱਖਾਂ ਨਾਲ ਕੋਲ ਖੜ੍ਹ ਕੇ ਇਹਨਾਂ ਦਾ ਦੀਦਾਰ ਕਰ ਲਿਆ।
thank you, thank you, thank you, thank you,
so Neelam madam ਨੇ ਬਹੁਤ ਬੇਬਾਕ ਤਰੀਕੇ ਦੇ ਨਾਲ ਆਪਣੀ ਗੱਲਬਾਤ ਰੱਖੀ। ਸੋ ਧੰਨਵਾਦ ਪ੍ਰਦੀਪ ਜੀ ਤੁਹਾਡਾ ਵੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਪ੍ਰਦੀਪ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
thank you, thank you.
ਸੋ ਪੂਰੇ ਸਮੂਹ ਸਟਾਫ ਦਾ। ਸੋ ਮੈਡਮ, ਤੁਸੀਂ ਵੀ ਕੁਝ ਜ਼ਰੂਰ ਦੋ ਲਫ਼ਜ਼ ਜ਼ਰੂਰ ਬੋਲੋ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸਕੂਲ 'ਚ ਆਏ ਤੇ ਮੈਂ ਜੀ ਆਇਆਂ ਆਖਦੀ ਹਾਂ। ਸੈਕਿੰਡ ਥਿੰਗ, ਬਾਕੀ ਸਭ ਨੇ ਕਿਹਾ, ਪਰ ਮੈਂ ਕਹਿਣਾ ਚਾਹਾਂਗੀ ਕਿ ਜਿਵੇਂ ਐਜੂਕੇਸ਼ਨ ਡਿਪਾਰਟਮੈਂਟ ਤੇ ਫਿਲਮ ਇੰਡਸਟਰੀ ਦਾ ਕੋਈ ਮੇਲ ਨਹੀਂ ਹੈ। ਅਸੀਂ ਕਦੀ ਸੋਚ ਵੀ ਨਹੀਂ ਸਕਦੇ ਕਿ ਫਿਲਮ ਇੰਡਸਟਰੀ ਤੋਂ ਜਿਹੜਾ ਆ ਸਾਡੇ ਸਕੂਲ 'ਚ ਕੋਈ ਆਏਗਾ। ਜਦੋਂ ਨੀਲਮ ਮੈਡਮ ਦੇ ਥਰੂ ਪਤਾ ਲੱਗਿਆ ਕਿ ਉਹ ਆਏ ਆ, ਤਾਂ ਪਹਿਲਾਂ ਤਾਂ ਇੱਕਦਮ ਯਕੀਨ ਹੀ ਨਹੀਂ ਹੋਇਆ ਕਿ ਵੀ ਫਿਲਮ ਇੰਡਸਟਰੀ ਵਾਲੇ ਸਾਡੇ ਸਕੂਲ ਵਿੱਚ ਆਏ ਆ, ਪਰ ਜਦੋਂ ਸਰ ਨੂੰ ਮਿਲੇ ਆ ਕੇ ਤਾਂ ਬਹੁਤ ਅੱਛਾ ਲੱਗਿਆ।